ਦੇ ਵਿੱਚ ਜਿਸ ਸਾਲ ਚੰਗੀ ਫਸਲ ਹੋ ਜਾਂਦੀ ਹੈ, ਜਿਹੜੇ ਸ਼ਹਿਰਾਂ ਦੇ ਵਿੱਚ ਵੀ ਸਾਡੇ ਲੋਕ ਰਹਿੰਦੇ ਆ, ਉਹ ਪਿੰਡਾਂ 'ਚ ਹੀ ਰਹਿੰਦੇ ਸੀ ਪਹਿਲਾਂ, ਤਾਂ ਸ਼ਹਿਰਾਂ 'ਚ ਵੀ ਰੌਣਕਾਂ ਲੱਗ ਜਾਂਦੀਆਂ ਨੇ, ਕਿਉਂਕਿ ਅਸੀਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਚੱਲਦੇ ਹਾਂ। ਤੇ ਪਰ ਹੁਣ ਹਾਲਾਤ ਜਿਹੜੇ ਉਹ ਦਿਨ ਪਰ ਦਿਨ ਪਹਿਲਾਂ ਵਾਲੇ ਨਹੀਂ ਰਹੇ। ਬੇਸ਼ੱਕ ਲੋਕ ਸਭਾ, ਵਿਧਾਨ ਸਭਾ ਪੈਸੇ ਦੇ ਜ਼ੋਰ, ਮੀਡੀਆ ਦੇ ਜ਼ੋਰ ਅੱਜ ਵੱਡੇ ਘਰਾਣਿਆਂ ਦੇ ਹਵਾਲੇ ਹੋ ਚੁੱਕੀ ਹੈ, ਪਰ ਜਿਹੜੀ ਪਿੰਡ ਦੀ ਸਰਕਾਰ ਸੀ, ਪਿੰਡ ਦੀ ਤਾਕਤ ਸੀ, ਪੰਚਾਇਤ ਦੀ ਤਾਕਤ ਸੀ, ਸਰਪੰਚ ਦੀ ਤਾਕਤ ਸੀ, ਉਹ ਗ੍ਰਾਮ ਸਭਾ, ਜਿਹਦੇ ਬਾਰੇ ਦੱਸਿਆ ਹੀ ਨਹੀਂ ਸਾਨੂੰ। ਅਸਲ ਦੇ ਵਿੱਚ ਇਹਦੇ ਲਈ ਕੋਈ ਬਹੁਤ ਵੱਡੀ ਮੂਵਮੈਂਟ ਨਹੀਂ ਹੋਈ, ਪਤਾ ਹੀ ਨਹੀਂ ਲੱਗਿਆ ਲੋਕਾਂ ਨੂੰ ਵੀ ਇਹ ਹੱਕ ਵੀ ਕੋਈ ਸਾਨੂੰ ਮਿਲੇ ਹੈ। ਜਿਵੇਂ ਕਿਸਾਨ ਅੰਦੋਲਨ ਹੋਇਆ, ਲੋਕਾਂ ਨੂੰ ਜਗਾਤਾ ਉਸ ਅੰਦੋਲਨ ਨੇ, ਸਾਡੇ ਘਰ ਘਰ ਚੁੱਲ੍ਹਿਆਂ ਤੱਕ ਗੱਲ ਹੋਣ ਲੱਗੀ ਅੰਬਾਨੀ, ਅਡਾਨੀ, ਕਾਰਪੋਰੇਟ ਦੀ। ਸਾਰਾ ਪੰਜਾਬ ਉੱਠ ਖੜਾ ਹੋਇਆ, ਦਿੱਲੀ ਦੀਆਂ ਬਰੂਹਾਂ ਤੇ ਪਹੁੰਚਿਆ। ਅਸੀਂ ਸਿਰ ਜੋੜੇ ਸਾਰਿਆਂ ਨੇ ਤੇ ਆਪਣੇ।